ਸ਼ਰਾਬ ਦਾ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਕਮਾਈ ਹੈ ਜਿਹੜੀ ਆਪਾਂ ਐਕਸਾਈਜ਼ ਨੂੰ, ਸਰਕਾਰ ਨੂੰ, ਸ਼ਰਾਬ ਤੋਂ ਆ। ਸ਼ਰਾਬ ਹੁਣ ਐਡਾ ਮਾੜਾ ਨਸ਼ਾ ਕਿ ਪੰਜਾਬ ਦੇ ਵਿੱਚ ਜਿੱਦਾਂ ਦੀ ਆਹ ਸਰਕਾਰ ਬਣੀ ਆ, ਘੱਟੋ ਘੱਟ ਦਸ ਬਾਰਾਂ ਜਿਹੜੇ ਕਿ ਆਪਣੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਜਿਹੜੇ ਘਟਨਾਵਾਂ ਵਾਪਰ ਚੁੱਕੀਆਂ ਨੇਗੀਆਂ, ਜਿਹੜੀਆਂ ਸ਼ਰਾਬ ਸਰਕਾਰ ਨੇ ਤਿਆਰ ਕਰੀ, ਜਾਅਲੀ ਸ਼ਰਾਬ ਨਾਲ ਸੌ ਸੌ ਪੰਜਾਹ ਪੰਜਾਹ ਮੌਤਾਂ ਸੰਗਰੂਰ ਦੇ ਵਿੱਚ ਹੋਈ, ਮੋਗੇ ਦੇ ਵਿੱਚ ਹੋਈ ਆ, ਹੁਣ ਵਰਤ ਕੇ ਹਟ ਗਿਆ ਆਪਣਾ ਆਪਣਾ ਮਜੀਠਾ ਦੇ ਵਿੱਚ ਵਰਤ ਕੇ ਹਟ ਗਿਆ।
ਹਾਂਜੀ ਹਾਂਜੀ।
ਇੱਧਰ ਕਈ ਥਾਵਾਂ 'ਤੇ ਜਿਹੜੀਆਂ ਘਟਨਾਵਾਂ ਇਹ ਸਰਕਾਰ ਨਾਲ ਸਰਕਾਰ ਸ਼ਰਾਬ ਪੀਣ ਦੇ ਨਾਲ ਹੋ ਗਈਆਂ। ਹੁਣ ਸਭ ਤੋਂ ਵੱਧ ਜਿਹੜੀ ਮੌਤਾਂ ਹੋਈਆਂ ਮਜ਼ਦੂਰ ਭਾਈਚਾਰੇ ਦੀਆਂ ਮੌਤਾਂ ਹੋਈਆਂ, ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਢਾਈ ਤਿੰਨ ਸੌ ਦੀ ਬੋਤਲ ਆ ਸ਼ਰਾਬ ਦੀ, ਹਰ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਠੇਕੇ ਖੋਲ੍ਹੇ ਪਏ ਨੇਗੇ।
ਹਾਂ, ਬਿਲਕੁਲ। ਸਸਤਾ ਸ਼ਰਾਬ।
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਸਰਕਾਰ ਦਾ ਜਿਹੜਾ ਕਿ ਕਾਰਨ, ਆਪਾਂ ਇੱਕ ਵਾਰ ਚਿੱਟਾ ਚਿੱਟਾ ਨਸ਼ਾ ਕਹਿੰਦੇ ਵੀ ਚਿੱਟਾ ਨਸ਼ਾ ਮਾੜਾ, ਉਹ ਨਸ਼ਾ ਮਾੜਾ, ਉਹ ਤਾਂ ਨਸ਼ੇ ਬਹੁਤ ਮਾੜੇ ਨੇ।
ਹੂੰ।
ਸ਼ਰਾਬ ਕਿਹੜਾ ਘੱਟ ਮਾੜੀ ਹੈ?
ਬਿਲਕੁਲ।
ਸ਼ਰਾਬ ਦੇ ਨਾਲ ਕਿੰਨਿਆਂ ਥਾਵਾਂ 'ਤੇ ਮੌਤਾਂ ਹੋ ਚੁੱਕੀਆਂ। ਚਿੱਟੇ ਨਾਲ ਤਾਂ ਠੀਕ ਆ ਮੌਤਾਂ ਹੁੰਦੀਆਂ ਹੁੰਦੀਆਂ ਨੇ, ਸ਼ਰਾਬ ਦੇ ਨਾਲ ਤਾਂ ਕਿੰਨਿਆਂ ਦੇ ਗੁਰਦੇ, ਕਿੰਨਿਆਂ ਦੇ ਫੇਫੜੇ, ਕਿੰਨਿਆਂ ਦੇ ਐਕਸੀਡੈਂਟ ਹੋਏ ਨੇ।